ਸੱਤ ਸੌ ਕਿਸਾਨਾਂ ਦੀਆਂ ਸ਼ਹੀਦੀਆਂ ਪਵਾ ਕੇ ਇਹਨਾਂ ਨੇ ਬਾਰਡਰ ਤੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਆਪਦੀਆਂ ਮਾਵਾਂ ਤੇ ਪਿਓਾਂ ਤੇ ਬੱਚਿਆਂ ਦੀਆਂ ਸ਼ਹਾਦਤਾਂ ਦਿੱਤੀਆਂ। ਅੱਗੇ ਲੜਾਈ ਲੜਾਂਗੇ, ਜੇਲ੍ਹ ਜਾਣਾ ਪਿਆ ਜੇਲ੍ਹ ਜਾਵਾਂਗੇ, ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਤਮ ਖੇਤੀ ਤੇ ਮੱਧਮ ਵਪਾਰ। ਮੈਂ ਚਾਹੁੰਦਾ ਪੱਤਰਕਾਰਾਂ ਦੇ ਰਾਹੀਂ ਸਰਕਾਰ ਨੂੰ ਕਿ ਇਹ ਜ਼ਮੀਨ ਅਕਵਾਇਰ ਕਰਨ ਦੀ ਜ਼ਰੂਰਤ ਕਿਉਂ ਪਈ? ਜ਼ਮੀਨ ਅਕਵਾਇਰ ਹੁੰਦੀ ਆਈ ਹੈ, ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਪਹਿਲਾਂ ਅੰਗਰੇਜ਼ਾਂ ਦਾ ਇੱਕ ਰਾਜ ਬਣਿਆ ਸੀ। ਉਹ ਰਾਜ ਬਣਿਆ ਸੀ, ਐਕਟ ਬਣਿਆ ਸੀ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ, ਚੁਰਾਨਵੇਂ ਵਿੱਚ ਕਾਨੂੰਨ ਬਣਿਆ ਸੀ, ਮਾਫੀ ਚਾਹੁੰਦਾ ਰਾਜ ਕਹਿਤਾ। ਇਹ ਅਠਾਰਾਂ ਸੌ ਚੁਰਾਨਵੇਂ ਤੱਕ ਐਕਟ ਬਣਿਆ ਸੀ ਤੇ ਇਹ ਲਾਗੂ ਹੁੰਦਾ ਰਿਹਾ। ਜਿੱਥੇ ਜਿਹਦਾ ਜੀ ਕਰਦਾ ਸੀ ਸਰਕਾਰ ਦਾ, ਸਾਡੀ ਜ਼ਮੀਨ ਖੋਹ ਲਈ ਜਾਂਦੀ ਸੀ। ਸਾਨੂੰ ਦੱਸਿਆ ਨਹੀਂ ਜਾਂਦਾ ਸੀ, ਕੇਵਲ ਨੋਟੀਫਿਕੇਸ਼ਨ ਕਰਕੇ ਜ਼ਮੀਨ ਖੋਹਣ ਦੇ ਆਰਡਰ ਦੇ ਦਿੱਤੇ ਜਾਂਦੇ ਸਨ। ਤੇ ਉਹ ਅਠਾਰਾਂ ਸੌ ਚੁਰਾਨਵੇਂ ਦਾ ਕਾਨੂੰਨ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਵਪਾਰੀਆਂ ਨੂੰ ਜ਼ਮੀਨਾਂ ਦਿੱਤੀਆਂ, ਸੜਕਾਂ ਵਾਸਤੇ ਦਿੱਤੀਆਂ, ਇੰਡਸਟਰੀ ਵਾਸਤੇ ਦਿੱਤੀਆਂ। ਜਿਸ ਕਿਸੇ ਰਾਜੇ ਬਾਬੂ ਦੀ ਚੱਲਦੀ ਸੀ, ਉਹਨੇ ਸਰਕਾਰ ਦੇ ਤਹਿਤ ਉਸ ਕਾਨੂੰਨ ਨੂੰ ਲਾਗੂ ਕਰਕੇ ਤੇ ਕਿਸਾਨਾਂ ਦੀ ਜ਼ਮੀਨ ਲੁੱਟ ਲਿਆ ਕਰਦੇ ਸੀ। ਨਾ ਤਾਂ ਕਿਸਾਨ ਉਦੋਂ ਪੜ੍ਹਿਆ ਸੀ ਤੇ ਨਾ ਕਿਸਾਨ ਨੂੰ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਸੀ। ਇਹ ਅੰਗਰੇਜ਼ਾਂ ਵੇਲੇ ਦਾ ਕਾਨੂੰਨ ਸੀਗਾ। ਫਿਰ ਇਸ ਕਾਨੂੰਨ ਦੇ ਵਿੱਚ ਤਬਦੀਲੀ ਆਈ। ਮੈਂ ਪੜ੍ਹ ਰਿਹਾ ਸੀ ਬੈਠਾ, ਸੱਤ ਸਤੰਬਰ ਦੋ ਹਜ਼ਾਰ ਗਿਆਰਾਂ ਨੂੰ ਇਸ ਕਾਨੂੰਨ 'ਚ ਜਦੋਂ ਸਾਡਾ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੋ ਹਜ਼ਾਰ ਗਿਆਰਾਂ ਇਹ ਲੈਂਡ ਆਰਡੀਨੈਂਸ ਬਿੱਲ ਜਿਹੜਾ ਹੈ, ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੁਬਾਰੇ ਪੇਸ਼ ਹੋਇਆ। ਕਿ ਇਸ ਦਾ ਨਾਂ ਸੀਗਾ ਕਿ ਕਿਸਾਨਾਂ ਦਾ ਉੱਜੜਨ ਤੋਂ ਬਚਾਉਣਾ ਤੇ ਉਹਨਾਂ ਦਾ ਮੁੜ ਵਸੇਬਾ ਕਰਨਾ, ਇਸ ਐਕਟ ਦਾ ਨਾਂ ਰੱਖਿਆ ਗਿਆ। ਤੇ ਸੱਤ ਸਤੰਬਰ ਦੋ ਹਜ਼ਾਰ ਗਿਆਰਾਂ ਨੂੰ ਇਹ ਕਾਨੂੰਨ ਮਨਮੋਹਨ ਸਿੰਘ ਦੁਬਾਰੇ ਲੈ ਕੇ ਆਇਆ। ਫਿਰ ਸਤਾਈ ਸਤੰਬਰ ਤੇ ਦੋ ਹਜ਼ਾਰ ਤੇਰਾਂ ਨੂੰ ਇਸ ਕਾਨੂੰਨ ਤੇ ਦੇਸ਼ ਦੇ ਰਾਸ਼ਟਰਪਤੀ ਨੇ ਮੋਹਰ ਲਾਤੀ। ਗਿਆਰਾਂ ਚ ਪੇਸ਼ ਹੋਇਆ ਤੇ ਤੇਰਾਂ ਇਸ ਕਾਨੂੰਨ ਤੇ ਮੋਹਰ ਲਾਤੀ, ਨਵਾਂ ਕਾਨੂੰਨ ਬਣਾਇਆ ਦਾ ਤੋੜ ਕੇ ਇਹ ਇੱਕ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਇਹ ਕਾਨੂੰਨ ਲਾਗੂ ਹੋ ਗਿਆ, ਇੱਕ ਜਨਵਰੀ ਦੋ ਹਜ਼ਾਰ ਚੌਦਾਂ ਨੂੰ। ਔਰ ਇਸ ਕਾਨੂੰਨ 'ਚ ਕੀ ਹੈ? ਇਸ ਕਾਨੂੰਨ ਦੇ ਕਈ ਸ਼ਰਤਾਂ ਹਨ, ਮੈਂ ਸਾਰੀਆਂ ਵਿਸਤਾਰ ਪੂਰਵਕ ਨਹੀਂ ਪੜ੍ਹ ਸਕਦਾ, ਲੇਕਿਨ ਇਹਦੇ 'ਚ ਕਿਹਾ ਕਿ ਅੱਸੀ ਪਰਸੈਂਟ ਜੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਹੀਂ ਹੋਏਗੀ ਤਾਂ ਸਰਕਾਰ ਇਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰ ਸਕਦੀ। ਇਹ ਸਭ ਤੋਂ ਵੱਡਾ ਇੱਕ ਫੈਸਲਾ ਡਾਕਟਰ ਮਨਮੋਹਨ ਸਿੰਘ ਨੇ ਲਿਆ। ਅੱਸੀ ਪਰਸੈਂਟ ਪਿੰਡ ਦੇ ਲੋਕ ਸਹਿਮਤੀ ਜਤਾਉਣਗੇ, ਫੇਰ ਇਹ ਕਾਨੂੰਨ, ਫੇਰ ਇਹ ਜ਼ਮੀਨ ਤੁਸੀਂ ਐਕਵਾਇਰ ਕਰ ਸਕਦੇ ਹੋ, ਨਹੀਂ ਨਹੀਂ ਹੋਏਗੀ। ਫੇਰ ਇਹਦੇ ਵਿੱਚ ਇੱਕ ਹੋਰ ਵੱਡਾ ਫੈਸਲਾ ਲਿਆ ਕਿ ਜੇ ਸਰਕਾਰ ਨੇ ਜ਼ਮੀਨ ਐਕਵਾਇਰ ਕਰ ਲਈ ਹੈ, ਜੇ ਕਰ ਲਈ ਹੈ, ਅੱਸੀ ਪਰਸੈਂਟ ਲੋਕ ਸਹਿਮਤ ਹੋ ਗਏ ਹੈ, ਤਾਂ ਫਿਰ ਜੇ ਉਹ ਜ਼ਮੀਨ ਐਕਵਾਇਰ ਕੀਤੀ ਹੈ, ਜਿਸ ਕੰਮ ਵਾਸਤੇ ਕੀਤੀ ਹੈ, ਜੇ ਉਹ ਕੰਮ ਲਾਗੂ ਨਹੀਂ ਹੋਇਆ, ਯਾਨੀ ਕਿ ਉਸ ਕੰਮ ਸਿਰੇ ਨਹੀਂ ਚੜਿਆ, ਕਈ ਵਾਰੀ ਸਰਕਾਰਾਂ ਜ਼ਮੀਨਾਂ ਐਕਵਾਇਰ ਕਰ ਲੈਂਦੀਆਂ, ਲੇਕਿਨ ਉੱਥੇ ਫਿਰ ਉਹਦੇ ਮੁਤਲਕ ਕੁਝ ਹੁੰਦਾ ਨਹੀਂ, ਫਿਰ ਇਹ ਜ਼ਮੀਨ ਕਿਸਾਨ ਨੂੰ ਮੁੜ ਪੰਜਾਂ ਸਾਲਾਂ ਬਾਅਦ ਵਾਪਸ ਦੇਣੀ ਪੈਣੀ ਹੈ। ਇਹ ਤੁਹਾਡੇ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜਾ ਚਲਾ ਗਿਆ, ਇਹ ਉਹਦੀ ਦੇਣ ਪੰਜਾਬ ਦੇ ਕਿਸਾਨਾਂ ਨੂੰ ਸੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਬਹੁਤਾ ਰੌਲਾ ਨਹੀਂ ਪਾਉਂਦੇ ਸਨ, ਸ਼ਰੀਫ ਇਨਸਾਨ ਸੀ, ਚੁੱਪ ਚਪੀਤੇ ਕੰਮ ਕਰਨ ਚ ਵਿਸ਼ਵਾਸ ਰੱਖਦਾ ਸੀ। ਭਾਈ ਜੀ, ਦੋ ਮਿੰਟ, ਪੰਜ ਮਿੰਟ ਲਾਉਣੇ। ਫੇਰ ਇੱਕ ਹੋਰ ਸ਼ਰਤ ਰੱਖੀ, ਮੈਂ ਮਾਈ ਭਾਈ ਬੀਬੀਆਂ ਨੂੰ ਦੱਸਣਾ ਚਾਹਣਾ। ਫੇਰ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਵੀ ਭਾਈ ਯਾਰ ਮਗਰਲੇ ਭਾਈ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਫੇਰ ਡਾਕਟਰ ਮਨਮੋਹਨ ਸਿੰਘ ਕੀ ਕਹਿੰਦਾ ਹੈ? ਕਹਿੰਦਾ ਅਖੀਰਲੀ ਸਰਕਾਰੀ ਰਜਿਸਟਰੀ, ਮੰਨ ਲਓ ਜੇ ਉਸ ਪਿੰਡ ਦੀ ਜ਼ਮੀਨ ਜਿਹਨੇ ਐਕਵਾਇਰ ਕਰਨੀ ਹੈ ਤੇ ਜੇ ਸਭ ਤੋਂ ਮਹਿੰਗੀ ਰਜਿਸਟਰੀ ਜਿਹਨੇ ਕਰਾਈ ਹੋਈ ਸਰਕਾਰੀ ਫੀਸ ਲਾ ਕੇ, ਮੰਨ ਲਓ ਕਰੋੜ ਰੁਪਇਆ ਕਿਸੇ ਨੇ ਸਰਕਾਰੀ ਫੀਸ ਤੇ ਅਸ਼ਟਾਮ ਡਿਊਟੀ ਭਰ ਕੇ, ਕਰੋੜ ਰੁਪਏ ਨੂੰ ਕਿੱਲਾ ਮੰਨ ਕੇ, ਕਰੋੜ ਰੁਪਏ ਦਾ ਕਿੱਲਾ ਜਾਂ ਦੋ ਕਰੋੜ ਦਾ, ਉਹਦੀ ਸਟੈਂਪ ਡਿਊਟੀ ਭਰ ਕੇ ਜੇ ਰਜਿਸਟਰੀ ਕਰਾਈ ਤੇ ਲੱਖ, ਦੋ ਲੱਖ ਜਾਂ ਪੰਜ ਲੱਖ ਰੁਪਇਆ ਰਜਿਸਟਰੀ ਤੇ ਲੱਗ ਗਿਆ, ਲੇਕਿਨ ਕੀਮਤ ਦੋ ਕਰੋੜ ਹੈ। ਜੇ ਪਿੰਡ ਦੀ ਜ਼ਮੀਨ ਹੈ ਤਾਂ ਸਰਕਾਰ ਨੂੰ ਉਹਦਾ ਜੇ ਦੋ ਕਰੋੜ ਦੀ ਕਰਾਈ ਆ ਅਖੀਰਲੀ ਰਜਿਸਟਰੀ ਤਾਂ ਉਹਦਾ ਚਾਰ ਕਰੋੜ ਰੁਪਇਆ ਦੇਣਾ ਪਊਗਾ, ਯਾਨੀ ਕਿ ਪਿੰਡ ਦੀ ਜ਼ਮੀਨ ਦਾ ਦੁੱਗਣਾ ਭਾਅ ਇਹ ਕਾਨੂੰਨ 'ਚ ਦੇਣਾ ਪਏਗਾ।
ਇਹ ਜਿਹੜੀ ਸ਼ਹਿਰ ਵਾਲੀ ਜ਼ਮੀਨ ਹੈ, ਸ਼ਹਿਰ ਵਾਲੀ ਸ਼ਹਿਰ ਵਾਲੀ ਚ ਇਹ ਹੈ ਵੀ ਕਿਤਨਾ ਭਾਅ ਦੇਣਾ ਪਏਗਾ। ਪਿੰਡ ਵਾਲੀ ਜ਼ਮੀਨ ਦਾ ਦੁੱਗਣਾ ਤੇ ਸ਼ਹਿਰ ਵਾਲੀ ਜ਼ਮੀਨ ਦਾ ਤਿੱਗਣਾ ਭਾਅ ਦੇਣਾ ਪਏਗਾ। ਇਹ ਕਾਨੂੰਨ ਦਾ ਇਹ ਜਿਹੜਾ ਨਵਾਂ ਐਕਟ ਹੈ, ਉਹਦੇ ਵਿੱਚ ਇਹ ਪ੍ਰੋਵੀਜ਼ਨ ਹੈਗੀ ਹੈ, ਇਹ ਲਿਖਿਆ ਹੋਇਆ ਹੈ। ਹੁਣ ਆਪਾਂ ਗੱਲ ਕਰੀਏ, ਇਹ ਤਾਂ ਸਾਡਾ ਹੱਕ ਹੈ ਜਿਹੜਾ ਕਾਨੂੰਨ ਬਣਿਆ। ਹੁਣ ਗੱਲ ਕਰੀਏ ਵੀ ਕੋਈ ਸਰਕਾਰ ਨੇ ਸਰਵੇ ਕਰਾਇਆ, ਇਹ ਕਿੰਨਾ ਲੋਕਾਂ ਦੀ ਡਿਮਾਂਡ ਹੈ ਕਿ ਜ਼ਮੀਨ ਤੇ ਸਾਨੂੰ ਪਲਾਟ ਦਿੱਤੇ ਜਾਣ ਜਾਂ ਘਰ ਚਾਹੀਦੇ ਆ। ਹਜੇ ਤੱਕ ਸਾਰਾ ਲੁਧਿਆਣਾ ਜਿੱਥੋਂ ਤੱਕ ਪਲਾਟ ਬਣ ਗਏ, ਇਹ ਖਾਲੀ ਪਿਆ। ਜਨਤਾ ਦੀ ਡਿਮਾਂਡ ਹੈ ਨਹੀਂ, ਕੋਈ ਘਰੋਂ ਬੇਘਰ ਹੈ ਨਹੀਂ। ਫੇਰ ਸਾਡਾ ਚੌਵੀ ਹਜ਼ਾਰ ਏਕੜ ਇਹ ਕਪੂਰਥਲੇ, ਇਹ ਹੁਸ਼ਿਆਰਪੁਰ, ਇਹ ਮੋਹਾਲੀ, ਇਹ ਫਿਰ ਸਕੀਮ ਕਿਉਂ ਬਣਾਈ ਗਈ ਹੈ ਜਦੋਂ ਜ਼ਰੂਰਤ ਨਹੀਂ ਹੈ? ਪਹਿਲੀ ਗੱਲ ਤਾਂ ਇਹ ਹੈ, ਇਹ ਕਿਉਂ ਬਣਾਈ ਗਈ ਸਕੀਮ? ਇਹਦੇ ਰਾਹੀਂ ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ ਔਰ ਪੈਸਾ ਇਕੱਠਾ ਕਰਕੇ ਕੁਛ ਤਾਂ ਜਿਹੜੇ ਵਾਅਦੇ ਕੀਤੇ ਸਨ ਝੂਠੇ ਹਜ਼ਾਰ ਹਜ਼ਾਰ ਰੁਪਏ ਦੇ, ਉਹਨਾਂ ਨੂੰ ਪੂਰਾ ਕਰਨ ਦਾ ਇਹਨਾਂ ਦੇ ਮਨ ਦੇ ਵਿੱਚ ਮਨਸੂਬਾ ਹੈ ਵੀ ਇਧਰੋਂ ਲੁੱਟ ਕੇ ਇੱਧਰ ਵਾਅਦੇ ਪੂਰੇ ਕਰ ਦਿਓ ਤੇ ਦੂਜਾ ਆਪਣਾ ਨਿੱਜੀ ਢਿੱਡ ਭਰਨ ਦਾ ਕਿ ਇਸ ਪੈਸੇ ਦੇ ਨਾਲ ਅਗਲੀਆਂ ਦੋ ਹਜ਼ਾਰ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ, ਉਹ ਸਰਕਾਰ ਲੁੱਟੇਗੀ। ਇਹ ਇਹ ਮਨਸੂਬਾ ਹੈ। ਹੋਰ ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈ। ਬੁਲਾਰੇ ਬਹੁਤ ਜ਼ਿਆਦੇ ਹੈ। ਮੈਨੂੰ ਲੱਗਦਾ ਮੈਨੂੰ ਆਪਣੀ ਗੱਲ ਸੀਮਤ ਸ਼ਬਦਾਂ 'ਚ ਕਰਨੀ ਚਾਹੀਦੀ ਹੈ, ਪਰ ਮੈਂ ਦੋ ਚਾਰ ਅੰਕੜੇ ਦੇ ਕੇ ਮੈਂ ਇਸ ਸਕੀਮ ਤੇ ਇੱਕ ਘੰਟਾ ਭਾਸ਼ਣ ਦੇ ਸਕਦਾ, ਲੇਕਿਨ ਮੈਂ ਦੋ ਚਾਰ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ। ਇਹਦੇ ਵਿੱਚ ਕੀ ਆ ਭਰਾਵੋ, ਇਹ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਜਿਹੜਾ ਇੱਕ ਏਕੜ ਥਾਂ, ਤੁਹਾਡੀ ਜ਼ਮੀਨ ਇੱਕ ਏਕੜ ਜੇ ਕੋਈ ਅਕਵਾਇਰ ਕਰੇਗਾ ਤੇ ਤੁਹਾਨੂੰ ਹਜ਼ਾਰ ਗਜ ਦਾ ਹਜ਼ਾਰ ਗਜ ਦਾ ਰਹਿਣ ਵਾਲਾ ਪਲਾਟ ਮਿਲੂਗਾ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ, ਜਿਹਦੀ ਇੱਕ ਏਕੜ ਆਏਗੀ, ਇੱਕ ਕਿੱਲੇ ਵਾਲੀ। ਜਿਹਦਾ ਆ ਗਿਆ ਭਾਈ ਤਿੰਨ ਕਨਾਲਾਂ, ਇਹ ਮੰਨ ਲਓ ਤਿੰਨ ਕਨਾਲਾਂ ਕਿਸੇ ਦੀਆਂ।
ਉਹਨੂੰ ਚਾਰ ਸੌ ਗਜ ਦਾ ਜਾਂ ਤਿੰਨ ਸੌ ਗਜ ਦਾ ਕੱਲਾ ਰਹਿਣ ਵਾਸਤੇ ਪਲਾਟ ਮਿਲੂਗਾ, ਉਹਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੂਗਾ। ਫੇਰ ਜੇ ਨੌਂ ਏਕੜ ਆ ਗਈ ਕਿਸੇ ਜੱਟ ਦੀ, ਨੌਂ ਏਕੜ, ਉਹਨੂੰ ਤੇਤੀ ਪਰਸੈਂਟ ਮਿਲੂਗਾ। ਤੇਤੀ ਪਰਸੈਂਟ ਮਤਲਬ ਤਿੰਨ ਕਿੱਲੇ ਨੌਂ ਚੋਂ ਉਹਨੂੰ ਮਿਲ ਜਾਣਗੇ, ਪਰ ਉਹ ਇਕੱਠੇ ਨਹੀਂ ਦੇਣਗੇ, ਉਹਨਾਂ ਪਲਾਟਾਂ 'ਚ ਵੰਡ ਵੰਡ ਕੇ ਦੇਣਗੇ, ਜਿਵੇਂ ਹਜ਼ਾਰ ਗਜ ਹਜ਼ਾਰ ਗਜ, ਹੋ ਸਕਦਾ ਤਿੰਨ ਇਕੱਠੇ ਵੀ ਦੇਣ, ਤਿੰਨ ਕਿੱਲੇ ਨੌਂ ਕਿੱਲੇ ਵਾਲੇ ਨੂੰ। ਤੇ ਜਿਹੜੇ ਜੱਟ ਕੋਲੇ ਪੰਜਾਹ ਕਿੱਲੇ ਹੋਏ ਇਕੱਠੇ, ਉਹ ਕਿਸੇ ਜੱਟ ਕੋਲੇ ਪੰਜਾਹ ਕਿੱਲੇ ਹੈ ਨਹੀਂਗੇ, ਨਾ ਕਿਸੇ ਕੋਲੇ ਖਰੀਦਣ ਦੀ ਪਹੁੰਚ ਹੈ। ਇਹ ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ, ਜਿਹੜੇ ਜੱਟਾਂ ਦੀਆਂ ਜ਼ਮੀਨਾਂ ਕਿੱਲਾ ਕਿੱਲਾ ਖਰੀਦ ਕੇ ਪੰਜਾਹ ਏਕੜ ਲੈਣਗੇ, ਉਹਨਾਂ ਨੂੰ ਤੀਹ ਏਕੜ ਵਾਪਸ ਦੇਣੇ ਹੈ। ਕਿਉਂ ਬਈ? ਉਹਨਾਂ ਨੂੰ ਸੱਠ ਸੱਠ ਪਰਸੈਂਟ ਉਹਨਾਂ ਨੂੰ ਵਾਪਸੀ ਮਿਲੇਗੀ, ਯਾਨੀ ਕਿ ਸੱਠ ਪਰਸੈਂਟ ਜਿਹੜੀ ਤੀਹ ਕਿੱਲੇ ਵਾਪਸੀ ਮਿਲੂਗੀ। ਜੇ ਪੰਜਾਹ ਕਿੱਲੇ ਉਹਨਾਂ ਦੇ ਅੱਡ ਅੱਡ ਹੋਏ ਤਾਂ ਤੀਹ ਕਿੱਲੇ ਸਰਕਾਰ ਇਕੱਠੇ ਕਰਕੇ ਉਹਨੂੰ ਦੇਊਗੀ ਇੱਕ ਥਾਂ ਤੇ ਪੰਜਾਹ ਦੇ ਬਦਲੇ, ਤੇ ਸਾਰੀ ਡਿਵੈਲਪਮੈਂਟ ਅੰਦਰ ਸੜਕਾਂ, ਅੰਦਰ ਸੀਵਰੇਜ, ਉਹ ਸਾਰੀ ਸਰਕਾਰ ਕਰੇਗੀ। ਕਿਉਂ? ਅੱਗੇ ਜਿਹੜਾ ਕੋਲੋਨਾਈਜ਼ਰ ਹੈ ਉਹ ਆਪਣੇ ਪੈਸੇ ਆਪ ਲਾਉਂਦਾ ਤੇ ਹੁਣ ਸਰਕਾਰ ਖਰਚਾ ਕਰੇਗੀ। ਫੇਰ ਜਦੋਂ ਸਰਕਾਰ ਖਰਚਾ ਕਰੇਗੀ, ਤੁਹਾਨੂੰ ਮੈਂ ਆਖਿਆ ਪੈਸੇ ਕਿਵੇਂ ਬਣਾਉਣੇ, ਦਿੱਲੀ ਕਿਵੇਂ ਲੈ ਕੇ ਜਾਣੇ, ਸਰਕਾਰੀ ਫੀਸ ਤਾਂ ਹੋ ਜੂਗੀ ਸਰਕਾਰੀ ਖਜ਼ਾਨੇ 'ਚ ਜਮ੍ਹਾਂ। ਜਦੋਂ ਸੀਐਲਯੂ ਦੇਣਗੇ ਤਾਂ ਇਹ ਖੇਤੀ ਜ਼ਮੀਨ ਤੋਂ ਕਲੋਨੀ ਕੱਟਣ ਦੇ ਪੈਸੇ, ਫੇਰ ਜਿਹੜੀ ਰਿਸ਼ਵਤ ਚੱਲਦੀ ਹੈ, ਫਿਰ ਅੰਦਰ ਖਾਤੇ ਉਹ ਤੀਹ ਕਿੱਲਿਆਂ ਦੇ ਵਿੱਚ ਸਾਰੀਆਂ ਸਹੂਲਤਾਂ ਦੇਣ ਕੇ ਦੇਣ ਤੇ ਕਲੋਨੀ ਵਾਲੇ ਤੋਂ ਤੀਹ ਕਰੋੜ ਰੁਪਇਆ ਲੈਣਗੇ ਵੀ ਬਾਈ ਸੜਕਾਂ ਅਸੀਂ ਬਣਾ ਦਿੰਦੇ, ਸੀਵਰੇਜ ਅਸੀਂ ਪਾ ਦਿੰਦੇ ਤੇ ਲਾਈਟਾਂ ਅਸੀਂ ਲਾਉਣੀਆਂ, ਲੈ ਹੁਣ ਤੇਰਾ ਸੀਐਲਯੂ ਅਸੀਂ ਚੇਂਜ ਕਰਦੇ ਤੇ ਲਿਆ ਪੈਸੇ, ਉਹ ਮੇਰੀ ਜੇਬ 'ਚ ਸਿੱਧੇ ਜਾਣਗੇ। ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ। ਇਸੇ ਤਰ੍ਹਾਂ ਇਹ ਸਕੀਮਾਂ ਆਈਆਂ ਪਹਿਲਾਂ। ਅੱਜ ਮੋਹਾਲੀ ਦੀ ਗੱਲ ਦੱਸਣਾ ਚਾਹੁੰਦਾ, ਮੋਹਾਲੀ ਦੇ ਵਿੱਚ ਦੋ ਹਜ਼ਾਰ ਨੌਂ ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਇਸੇ ਤਰ੍ਹਾਂ ਸਕੀਮਾਂ ਬਣੀਆਂ। ਪਹਿਲੀ ਗੱਲ, ਉੱਥੇ ਲੈਟਰ ਆਫ ਇੰਟੈਂਟ ਕਹਿੰਦੇ ਉਹਨੂੰ, ਉਹ ਚਿੱਠੀ ਦਿੱਤੀ ਵੀ ਕਿਸਾਨ ਨੂੰ ਤੈਨੂੰ ਆ ਦਿਆਂਗੇ ਪਲਾਟ, ਤੇ ਪਲਾਟ ਕਿਹੜਾ ਦਿੱਤਾ ਸੁਣਿਓ, ਉਹ ਕਿਸਾਨ ਭਰਾਵੋ ਸੁਣਿਓ, ਜਿਹੜਾ ਤੁਹਾਡਾ ਕਿੱਲਾ ਫਰੰਟ ਤੇ ਹੈ ਉਹ ਕਿੱਲਾ ਲੈ ਲਿਆ, ਹੁਣ ਹਜ਼ਾਰ ਗਜ ਦੇਣਾ, ਹਜ਼ਾਰ ਗਜ ਦੇਣਗੇ, ਮਗਰਲੇ ਪਾਸੇ ਚੁੰਡ ਚ ਜਿਹੜਾ ਸਾਰਿਆਂ ਨਾਲੋਂ ਮਾੜਾ ਹੋਇਆ ਕਿੱਲੇ ਦਾ ਹਿੱਸਾ, ਸਾਰਿਆਂ ਦਾ ਮਾੜਾ ਹੋਇਆ ਤੇ ਦੋ ਹਜ਼ਾਰ ਨੌਂ ਚ ਜਿਹੜੀ ਜ਼ਮੀਨ ਅਕਵਾਇਰ ਹੋਈ ਸੀ, ਉਹਦੇ ਅੱਜ ਤੱਕ ਉਹ ਚਿੱਠੀ ਤਾਂ ਦਿੱਤੀ ਵੀ ਤੁਹਾਡਾ ਹਜ਼ਾਰ ਗਜ਼ ਤੇ ਦੋ ਸੌ ਗਜ਼ ਕਮਰਸ਼ੀਅਲ ਹੈ, ਲੇਕਿਨ ਉਹਨਾਂ ਨੂੰ ਹਜੇ ਤੱਕ ਪੋਜੈਸ਼ਨ ਨਹੀਂ ਮਿਲਿਆ। ਜਾਣੀ ਕਿ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਤੁਹਾਡੀ ਆਹ ਥਾਂ ਹੈ ਤੇ ਇਹਦੇ ਤੇ ਬਹਿ ਜਾਓ। ਇਹ ਹਾਲਾਤ ਹੈ। ਮੇਰੇ ਸਤਿਕਾਰਯੋਗ ਭਰਾਓ, ਕਿਸੇ ਦਿਨ ਬੈਠ ਕੇ ਵਿਸਤਾਰ ਪੂਰਵਕ ਗੱਲਾਂ ਕਰਾਂਗੇ। ਇਸ ਮੁੱਦੇ ਤੇ ਤੁਸੀਂ ਧਰਨਾ ਲਾਇਆ, ਮੈਂ ਕਿਸਾਨ ਜਥੇਬੰਦੀਆਂ ਦੇ ਅੱਗੇ ਸਿਰ ਝੁਕਾਉਣਾ। ਇਹਨਾਂ ਬੰਦਿਆਂ ਨੇ ਮੋਰਚਾ ਲਾ ਕੇ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਿਆ। ਡੇਢ ਡੇਢ ਸਾਲ ਇਹਨਾਂ ਨੇ ਸੱਤ ਸੌ ਕਿਸਾਨਾਂ ਦੀਆਂ ਸ਼ਹੀਦੀਆਂ ਪਵਾ ਕੇ ਇਹਨਾਂ ਨੇ ਬਾਰਡਰ ਤੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਆਪਦੀਆਂ ਮਾਵਾਂ ਤੇ ਪਿਓਾਂ ਤੇ ਬੱਚਿਆਂ ਦੀਆਂ ਸ਼ਹਾਦਤਾਂ ਦਿੱਤੀਆਂ। ਮੈਂ ਸਿਰ ਝੁਕਾਉਣਾ ਕਿਸਾਨ ਜਥੇਬੰਦੀਆਂ ਦੇ ਔਰ ਇਹਨਾਂ ਪਿੰਡਾਂ ਦੇ ਆਗੂਆਂ ਦੇ ਸਾਹਮਣੇ। ਇਹਨਾਂ ਨੇ ਸੀ ਨਹੀਂ ਕੀਤੀ ਔਰ ਅਸੀਂ ਵੀ ਫੈਸਲਾ ਲਿਆ ਚੌਦਾਂ ਤਰੀਕ ਨੂੰ, ਐਸੇ ਚੌਦਾਂ ਨੂੰ ਜਿਹੜਾ ਗਮਾਡਾ ਦਾ ਦਫ਼ਤਰ ਹੈ, ਤੁਹਾਡਾ ਵੀ ਸਾਨੂੰ ਯੋਗਦਾਨ ਚਾਹੀਦਾ। ਜੇ ਤੁਸੀਂ ਪਹੁੰਚੋਗੇ, ਸਾਨੂੰ ਚੰਗਾ ਲੱਗੂਗਾ। ਲੇਕਿਨ ਕਾਂਗਰਸ ਪਾਰਟੀ ਨੇ ਫੈਸਲਾ ਲਿਆ, ਚੌਦਾਂ ਤਰੀਕ ਨੂੰ ਲੁਧਿਆਣੇ ਗਮਾਡਾ ਦਾ ਦਫ਼ਤਰ ਅਸੀਂ ਘੇਰਾਂਗੇ ਔਰ ਸਰਕਾਰ ਨੂੰ, ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ, ਬਿਲਕੁਲ ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਦਸਤਖਤ ਨਾ ਕਰ ਦਿਓ, ਕੋਈ ਗੱਲਾਂ 'ਚ ਨਾ ਆ ਜਿਓ, ਕੋਈ ਪੁਲਿਸ ਵਾਲੇ ਤੋਂ ਨਾ ਡਰ ਜਿਓ। ਅਗਰ ਤੁਸੀਂ ਦਸਤਖਤ ਨਾ ਕੀਤੇ ਹੋਏ, ਅਸੀਂ ਤੁਹਾਡਾ ਅਸੀਂ ਤੁਹਾਡੇ ਓੜਾ ਦੀ ਜ਼ਮੀਨ ਜਾਣ ਨਹੀਂ ਦਿਆਂਗੇ। ਸਾਰੇ ਰਲ ਕੇ ਮਰਨਾ ਪਵੇ, ਅੱਗੇ ਹੋ ਕੇ ਲੜਾਈ ਲੜਾਂਗੇ। ਜੇਲ੍ਹ ਜਾਣਾ ਪਿਆ ਜੇਲ੍ਹ ਜਾਵਾਂਗੇ, ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ, ਲੇਕਿਨ ਆਪਣੇ ਹੱਥ ਨਾ ਵਢਾ ਲਿਓ। ਪੰਜਾਬ ਨੂੰ ਪੰਜਾਬ ਨੂੰ ਲੁੱਟਣਾ ਚਾਹੁੰਦੀਆਂ ਸਰਕਾਰਾਂ। ਉਹ ਪੰਜਾਬ ਪੰਜਾਬੀਆਂ ਦੀ, ਪੰਜਾਬੀਆਂ ਦਾ ਮਾਨ ਸਨਮਾਨ ਕੀ ਹੈ? ਪੰਜਾਬ ਪ੍ਰਾਈਡ ਕੀ ਹੈ? ਪ੍ਰਾਈਡ ਪੰਜਾਬ ਦੀ ਪੱਗ ਹੈ, ਪੰਜਾਬ ਦੀ ਕਿਸਾਨੀ ਹੈ। ਕਿਉਂ? ਪੰਜਾਬ ਦਾ ਮਜ਼ਦੂਰ ਹੈ, ਪੰਜਾਬ ਦਾ ਕਿਸਾਨ ਹੈ। ਜਿੰਨਾ ਚਿਰ ਕਿਸਾਨ ਹੈ, ਖੇਤੀ ਪ੍ਰਧਾਨ ਸੂਬਾ ਹੈ, ਇਹ ਰੋਕ ਲਾਉਣੀ ਚਾਹੀਦੀ ਹੈ। ਅੱਜ ਅੱਜ ਚੰਡੀਗੜ੍ਹ ਤੋਂ ਲੈ ਕੇ ਤੇ ਫਾਜ਼ਿਲਕਾ ਦੇ ਬਾਰਡਰ ਤੱਕ ਸੜਕ ਤੇ ਸਾਨੂੰ ਜ਼ਮੀਨ ਨਹੀਂ ਥਿਆ ਰਹੀ, ਸਾਰੀਆਂ ਕੰਕਰੀਟ ਜੰਗਲ ਬਣਦਾ ਜਾ ਰਿਹਾ ਹੈ। ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ ਕਿ ਇੰਨੇ ਪਰਸੈਂਟ ਤੋਂ ਵੱਧ ਅਸੀਂ ਇਹ ਬੰਦ ਨਹੀਂ ਦੇਵਾਂਗੇ, ਕਿਉਂਕਿ ਜੇ ਖੇਤੀ ਪ੍ਰਧਾਨ ਸੂਬਾ ਖਤਮ ਹੋ ਗਿਆ, ਇਹ ਖੇਤੀ ਤੋਂ ਕੰਮ ਚੱਲਦਾ ਹੈ। ਡਾਕਟਰ ਰਸੀਕਾ ਨਵੀਸ ਇਹ ਖੇਤੀ ਤੋਂ ਚੱਲਦਾ ਹੈ। ਸੱਤ ਸੱਤ ਦੀ ਹੱਟੀ ਸ਼੍ਰੀ ਬਾਲਾਜੀ ਸਵੀਟ ਹਾਊਸ ਇਹ ਖੇਤੀ ਤੋਂ ਚੱਲਦਾ ਹੈ। ਇਹ ਖੇਤ ਇੱਥੋਂ ਨਾਈ ਦੀ ਦੁਕਾਨ ਚੱਲਦੀ ਹੈ, ਕੱਪੜੇ ਦੀ ਦੁਕਾਨ ਚੱਲਦੀ ਹੈ, ਪੈਲਸ ਚੱਲਦਾ ਹੈ, ਗਾਉਣ ਵਾਲਾ ਚੱਲਦਾ ਹੈ, ਸਪੀਕਰ ਵਾਲਾ ਚੱਲਦਾ ਹੈ, ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ। ਜੇ ਖੇਤ ਮਰ ਗਿਆ, ਜੇ ਕਿਸਾਨ ਮਰ ਗਿਆ, ਕਿਵੇਂ ਚੱਲਦੀਆਂ? ਪਹਿਲਾਂ ਅਤਿਆਚਾਰ ਕੀਤਾ ਕਿ ਤੁਹਾਡੀ ਐਮਐਸਪੀ ਖੋਹ ਲਈ ਜਾਵੇ। ਓਏ ਅੱਸੀ ਹਜ਼ਾਰ ਕਰੋੜ ਰੁਪਇਆ ਆਉਂਦਾ ਇੱਕ ਸਾਲ ਦਾ, ਭਾਵੇਂ ਕਰੋਨਾ ਆਵੇ, ਆਪਣੀ ਫਸਲ ਦਾ, ਕਣਕ ਤੇ ਝੋਨੇ ਦਾ ਸੋਨੀ ਸਾਹਿਬ ਅੱਸੀ ਹਜ਼ਾਰ ਕਰੋੜ ਰੁਪਇਆ ਪੂਲਿੰਗ ਹੁੰਦਾ ਪੰਜਾਬ 'ਚ ਆਏ ਸਾਲ ਬਣ ਜਾਂਦਾ ਅੱਸੀ ਹਜ਼ਾਰ ਕਰੋੜ ਰੁਪਇਆ। ਉਹ ਜੱਟਾਂ ਕੋਲੇ ਆ ਜਾਂਦਾ, ਫਿਰ ਜੱਟਾਂ ਤੋਂ ਮਜ਼ਦੂਰਾਂ ਤੇ ਮੰਡੀਆਂ 'ਚ ਤੇ ਸ਼ਹਿਰਾਂ ਉਹ ਬਚ ਜਾਂਦਾ ਪੈਸਾ। ਇਸ ਕਰਕੇ ਪੰਜਾਬ ਦੀ ਹੋਂਦ ਬਰਕਰਾਰ ਹੈ। ਜੇ ਜ਼ਮੀਨਾਂ ਅਕਵਾਇਰ ਕਰਕੇ ਜੰਗਲ ਵੱਢ ਰੱਖਤੇ, ਆ ਬਣ ਗਏ ਵੱਡੇ ਵੱਡੇ ਫਲੈਟ, ਤਾਂ ਅੱਸੀ ਹਜ਼ਾਰ ਕਰੋੜ ਰੁਪਇਆ ਵੀਹ ਸਾਲਾਂ ਨੂੰ ਘਟਦਾ ਘਟਦਾ ਇਹ ਦੋ ਹਜ਼ਾਰ ਪੰਜ ਹਜ਼ਾਰ ਕਰੋੜ ਰਹਿ ਜਾਏਗਾ। ਖੇਤੀ ਮੁੱਕ ਜਾਏਗੀ, ਝੋਨਾ ਮੁੱਕ ਜਾਏਗਾ, ਫਸਲ ਕਣਕ ਹੋਣੀ ਮੁੱਕ ਜਾਏਗੀ, ਪੈਸਾ ਆਉਣਾ ਬੰਦ ਹੋ ਜਾਏਗਾ ਤੇ ਸਾਰੇ ਭੁੱਖੇ ਮਰਨ ਲੱਗ ਪੈਣਗੇ। ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਤਮ ਖੇਤੀ ਤੇ ਮੱਧਮ ਵਪਾਰ। ਜੇ ਖੇਤੀ ਹੈ ਤਾਂ ਅਸੀਂ ਜਿਉਂਦੇ ਬੈਠੇ ਆ। ਸਾਰੇ ਜਿਹੜੇ ਬਾਜ਼ਾਰ 'ਚ ਰੌਣਕ ਹੈ, ਇਹ ਖੇਤੀ ਕਰਕੇ ਹੈ। ਸਾਨੂੰ ਦਿੱਲੀ ਵਾਲਿਆਂ ਨੇ ਉਜਾੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਭਗਵੰਤ ਮਾਨ ਦਿੱਲੀ ਵਾਲਿਆਂ ਨਾਲ ਰਲ ਕੇ, ਦਿੱਲੀ ਵਾਲਿਆਂ ਨਾਲ ਰਲ ਕੇ, ਪਹਿਲਾਂ ਤਾਂ ਯਾਰ ਚੰਗੇ ਭਲੇ ਕਿਸਾਨ ਬੈਠੇ ਸੀ ਸਾਡੇ, ਮਾਰ ਮਾਰ ਕੇ ਜੁੱਤੀਆਂ, ਕੇਸਾਂ ਤੋਂ ਫੜ ਫੜ ਕੇ, ਧੂ ਧੂ ਕੇ ਰਾਤ ਦੇ ਹਨੇਰੇ ਲੁੱਟ ਕੇ ਲੈ ਕੇ ਆਇਆ ਪੰਜਾਬ ਦੇ ਕਿਸਾਨਾਂ ਨੂੰ। ਟਰਾਲੀਆਂ ਤੇਰੇ ਐਮਐਲਏ ਲੈ ਗਏ, ਟਰੈਕਟਰ ਤੇਰੇ ਐਮਐਲਏ ਲੈ ਗਏ, ਰਾਤ ਨੂੰ ਕੁੱਟਿਆ। ਕਿਹਦੇ ਨਾਲ? ਅਮਿਤ ਸ਼ਾਹ ਨਾਲ ਰਲ ਕੇ। ਤੇ ਫਿਰ ਹੁਣ ਪੰਜਾਬ ਨੂੰ ਇਸ ਲੈਂਡ ਪੂਲਿੰਗ ਪਾਲਿਸੀ ਔਰ ਇਹਦਾ ਅਖਤਿਆਰ, ਇਹਦਾ ਅਖਤਿਆਰ ਕਿਹਨੂੰ ਦਿੱਤਾ? ਇਹਦਾ ਅਖਤਿਆਰ ਦਿੱਤਾ ਇਹਦਾ ਅਖਤਿਆਰ ਦਿੱਤਾ ਜਿਹੜਾ ਚੀਫ ਸੈਕਟਰੀ ਹੈ, ਉਹਨੂੰ ਕਹਿੰਦਾ ਵੀ ਹੁਣ ਤੂੰ ਘੁੱਗੀ ਮਾਰੀ ਚੱਲ। ਉਹ ਕਿਸੇ ਹੋਰ ਸਟੇਟ ਦਾ, ਉਹਨੂੰ ਕੀ ਸਾਡੇ ਸਟੇਟ ਤੇ ਅਖਤਿਆਰ ਹੈ ਕਿ ਜਿੰਨੇ ਮਰਜ਼ੀ ਦਸਤਖਤ ਕਰੀ ਚੱਲ ਤੇ ਦੱਬੀ ਚੱਲ। ਸੋ ਬਾਈ ਜੀ ਨੇ ਕਿਹਾ ਫਾਈਲ ਕਰ ਲਓ। ਮੈਂ ਹੁਣੇ ਆਪਾਂ ਨਿਬੇੜਦਾ ਆਪਣੀ ਗੱਲ। ਤੁਹਾਡਾ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ। ਤੇ ਅੰਤ ਵਿੱਚ ਮੈਂ ਬੇਨਤੀ ਕਰਾਂਗਾ ਕਿ ਚੌਦਾਂ ਤਰੀਕ ਨੂੰ ਵੀ ਦਸ ਵਜੇ ਇਹ ਸਮੇਂ ਤੋਂ ਸਮਾਂ ਕੱਢ ਕੇ ਜਿਹੜਾ ਧਰਨਾ ਅਸੀਂ ਸਰਕਾਰ ਦੇ ਖਿਲਾਫ ਲਾਉਣਾ ਹੈ, ਉਹਦੇ ਚ ਤੁਸੀਂ, ਕਿਉਂਕਿ ਤੁਸੀਂ ਆਪ ਦਾ ਕੰਮ ਕਰ ਰਹੇ ਹੋ, ਅਸੀਂ ਵੀ ਸਾਡਾ ਫਰਜ਼ ਬਣਦਾ ਹੈ, ਸਾਨੂੰ ਵੋਟਾਂ ਪਾਉਂਦੇ, ਅਸੀਂ ਆਪ ਦਾ ਫਰਜ਼ ਨਿਭਾਈਏ। ਸੋ ਇਹਨੇ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ ਤੇ ਆਓ ਤਿੰਨ ਨਾਰੇ ਫੇਰ ਲਾ ਕੇ ਮੈਂ ਆਪਣੀ ਜਗ੍ਹਾ ਲਵਾਂਗਾ।